ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਭ ਤੋਂ ਗੁਜ਼ਾਰਿਸ਼ ਹੈ ਕਿ ਅਗਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਨਈ-ਨਈ ਪੰਜਾਬੀ ਕਹਾਣੀਆਂ ਸੁਣਨ ਨੂੰ ਮਿਲਣਗੀਆਂ। ਗੱਲ ਬਹੁਤ ਹੀ ਪੁਰਾਣੀ ਹੈ, ਜਦੋਂ ਇੱਕ ਮੁਲਕ ਤੇ ਇੱਕ ਬਾਦਸ਼ਾਹ ਦਾ ਰਾਜ ਸੀ। ਬਾਦਸ਼ਾਹ ਬੜਾ ਹੀ ਨੇਕ ਦਿਲ ਤੇ ਆਪਣੀ ਆਵਾਮ ਦਾ ਖਿਆਲ ਰੱਖਣ ਵਾਲਾ ਸੀ। ਵੈਸੇ ਤੇ ਉਹਦੇ ਰਾਜ ਵਿੱਚ ਸਾਰੀ ਆਵਾਮ ਬੜੀ ਹੀ ਖੁਸ਼ ਸੀ, ਪਰ ਪਿਛਲੇ ਕੁਝ ਦੋ ਤਿੰਨ ਮਹੀਨਿਆਂ ਤੋਂ ਉਹਦੀ ਜਨਤਾ ਚੋਰਾਂ ਦੇ ਆਤੰਕ ਤੋਂ ਬੜੀ ਹੀ ਪਰੇਸ਼ਾਨ ਸੀ। ਆਏ ਦਿਨ ਸ਼ਹਿਰ ਦੇ ਵਿੱਚ ਚੋਰੀਆਂ ਹੋਣ ਲੱਗ ਪਈਆਂ। ਇੱਕ ਦਿਨ ਸ਼ਹਿਰ ਦੇ ਕਈ ਨਾਮੀ ਗਿਰਾਮੀ ਲੋਕ ਬਾਦਸ਼ਾਹ ਦੇ ਦਰਬਾਰ ਵਿੱਚ ਹਾਜ਼ਰ ਹੋਏ ਤੇ ਗੁਜ਼ਾਰਿਸ਼ ਕਰਨ ਲੱਗੇ, ਹਜ਼ੂਰ, ਮਿਹਰਬਾਨੀ ਕਰਕੇ ਸਾਨੂੰ ਚੋਰਾਂ ਤੋਂ ਬਚਾ ਲਓ। ਸ਼ਹਿਰ ਵਿੱਚ ਕੋਈ ਵੀ ਐਸਾ ਘਰ ਨਹੀਂ ਬਚਿਆ ਜਿੱਥੇ ਚੋਰਾਂ ਨੇ ਚੋਰੀ ਨਾ ਕੀਤੀ ਹੋਏ। ਚਾਹੇ ਕਿਸਾਨ ਹੋਏ, ਕੋਈ ਵਪਾਰੀ ਹੋਏ ਜਾਂ ਫਿਰ ਕੋਈ ਸੇਠ, ਸਭ ਚੋਰਾਂ ਤੋਂ ਬਹੁਤ ਹੀ ਪਰੇਸ਼ਾਨ ਨੇ। ਬਾਦਸ਼ਾਹ ਨੇ ਕਿਹਾ, ਤੁਸੀਂ ਲੋਕ ਚਿੰਤਾ ਨਾ ਕਰੋ, ਮੈਂ ਜਲਦੀ ਹੀ ਇਸ ਮੁਸੀਬਤ ਦਾ ਕੋਈ ਹੱਲ ਢੂੰਡਦਾ ਵਾਂ। ਤੁਸੀਂ ਬੇਫਿਕਰ ਹੋ ਕੇ ਆਪਣੇ ਘਰ ਜਾਓ। ਇਸ ਤੋਂ ਬਾਅਦ ਬਾਦਸ਼ਾਹ ਨੇ ਸ਼ਹਿਰ ਦੇ ਕੋਤਵਾਲ ਨੂੰ ਆਪਣੇ ਕੋਲ ਬੁਲਾਇਆ ਤੇ ਉਹਨੂੰ ਹੁਕਮ ਦਿੱਤਾ, ਜਿੰਨੀ ਜਲਦੀ ਹੋ ਸਕੇ ਚੋਰਾਂ ਨੂੰ ਪਕੜ ਕੇ ਕਾਲ ਕੋਠੜੀ ਵਿੱਚ ਪਾ ਦਿਓ। ਅਗਲੇ ਹੀ ਦਿਨ ਤੋਂ ਕੋਤਵਾਲ ਨੇ ਸ਼ਹਿਰ ਵਿੱਚ ਆਪਣੇ ਸਿਪਾਹੀਆਂ ਦੀ ਗਸ਼ਤ ਵਧਾ ਤੀ। ਥੋੜ੍ਹੇ ਦਿਨ ਤੱਕ ਤੇ ਇਹਦਾ ਕੁਝ ਅਸਰ ਦਿਖਿਆ, ਪਰ ਉਸ ਤੋਂ ਬਾਅਦ ਦੁਬਾਰਾ ਸ਼ਹਿਰ ਦੇ ਵਿੱਚ ਚੋਰੀਆਂ ਹੋਣ ਲੱਗ ਪਈਆਂ। ਬਾਦਸ਼ਾਹ ਨੇ ਇੱਕ ਵਾਰ ਫਿਰ ਕੋਤਵਾਲ ਨੂੰ ਦਰਬਾਰ ਵਿੱਚ ਬੁਲਾਇਆ ਤੇ ਪੁੱਛਿਆ ਕਿ ਇੰਨੇ ਸਖਤ ਪਹਿਰੇ ਤੋਂ ਬਾਵਜੂਦ ਵੀ ਚੋਰੀਆਂ ਕਿਵੇਂ ਹੋ ਰਹੀਆਂ ਨੇ? ਕੋਤਵਾਲ ਬੋਲਿਆ, ਹਜ਼ੂਰ, ਅਸੀਂ ਤਾਂ ਆਪਣੀ ਤਰਫੋਂ ਪੂਰੀ ਕੋਸ਼ਿਸ਼ ਕਰਦੇ ਪਏ ਹਾਂ, ਪਰ ਇਹ ਚੋਰ ਕੋਈ ਮਾਮੂਲੀ ਚੋਰ ਨਹੀਂ ਹੈ। ਇੰਨੇ ਸਖਤ ਪਹਿਰੇ ਤੋਂ ਬਾਵਜੂਦ ਵੀ ਇਹ ਚੋਰੀਆਂ ਕਰ ਪਾ ਰਹੇ ਨੇ। ਜਦੋਂ ਬਾਦਸ਼ਾਹ ਨੇ ਦੇਖਿਆ ਕਿ ਸਾਰੀ ਤਰਕੀਬਾਂ ਕਰਨ ਤੋਂ ਬਾਵਜੂਦ ਵੀ ਚੋਰ ਪਕੜ ਵਿੱਚ ਨਹੀਂ ਆ ਰਹੇ, ਤੇ ਉਹਨੇ ਫੈਸਲਾ ਕੀਤਾ ਕਿ ਚੋਰਾਂ ਨੂੰ ਪਕੜਨ ਵਾਸਤੇ ਉਹਨੂੰ ਹੀ ਕੋਈ ਕਦਮ ਉਠਾਉਣਾ ਪਏਗਾ। ਹੁਣ ਬਾਦਸ਼ਾਹ ਹਰ ਰਾਤ ਆਪਣਾ ਭੇਸ ਬਦਲ ਕੇ ਸ਼ਹਿਰ ਦੀ ਗਲੀਆਂ ਵਿੱਚ ਘੁੰਮਣ ਲੱਗ ਪਿਆ। ਬਾਦਸ਼ਾਹ ਦਾ ਰੋਜ਼ ਦਾ ਇਹ ਨਿਯਮ ਬਣ ਗਿਆ ਕਿ ਉਹ ਰਾਤੀ ਆਪਣਾ ਭੇਸ ਬਦਲਦਾ ਤੇ ਸ਼ਹਿਰ ਦੀ ਗਲੀਆਂ ਵਿੱਚ ਘੁੰਮਦਾ। ਇੱਕ ਰਾਤ ਉਹਨੇ ਦੇਖਿਆ ਕਿ ਕੁਝ ਆਦਮੀ ਛਿਪਦੇ ਛਿਪਾਂਦੇ ਜਾ ਰਹੇ ਸੀਗੇ। ਬਾਦਸ਼ਾਹ ਵੀ ਉਹਨਾਂ ਦੀ ਤਰਫ ਚੱਲ ਪਿਆ। ਦਰਅਸਲ ਉਹ ਲੋਕ ਚੋਰ ਸੀਗੇ। ਚੋਰਾਂ ਨੇ ਜਦੋਂ ਦੇਖਿਆ ਕਿ ਉਹਨਾਂ ਦੀ ਤਰਫ ਕੋਈ ਆ ਰਿਹਾ ਹੈ ਤੇ ਉਹ ਰੁਕ ਗਏ। ਜਦੋਂ ਬਾਦਸ਼ਾਹ ਉਹਨਾਂ ਦੇ ਨਜ਼ਦੀਕ ਪਹੁੰਚ ਗਿਆ ਤੇ ਉਹ ਬਾਦਸ਼ਾਹ ਤੋਂ ਪੁੱਛਣ ਲੱਗੇ, ਭਾਈ, ਤੂੰ ਕੌਣ ਹੈ? ਐਨੀ ਰਾਤ ਨੂੰ ਤੂੰ ਕਿਸ ਵਾਸਤੇ ਘੁੰਮਦਾ ਪਿਆ ਹੈ? ਬਾਦਸ਼ਾਹ ਵੀ ਇਹ ਗੱਲ ਸਮਝ ਚੁੱਕਿਆ ਸੀ ਕਿ ਇਹ ਜ਼ਰੂਰ ਚੋਰ ਨੇ। ਇਸ ਲਈ ਬਾਦਸ਼ਾਹ ਨੇ ਆਪਣੀ ਸੱਚਾਈ ਉਹਨਾਂ ਤੋਂ ਛੁਪਾ ਲਈ ਤੇ ਕਹਿਣ ਲੱਗਾ, ਭਾਈ, ਮੈਂ ਵੀ ਤੁਹਾਡੀ ਤਰ੍ਹਾਂ ਹੀ ਹਾਂ ਤੇ ਆਪਣੇ ਪੇਟ ਦਾ ਗੁਜ਼ਾਰਾ ਕਰਨ ਵਾਸਤੇ ਨਿਕਲਿਆ ਵਾਂ। ਚੋਰਾਂ ਨੇ ਕਿਹਾ, ਅਸੀਂ ਤੇ ਚੋਰ ਹਾਂ, ਕੀ ਤੂੰ ਵੀ ਇੱਕ ਚੋਰ ਹੈ? ਬਾਦਸ਼ਾਹ ਕਹਿੰਦਾ, ਹਲੇ ਤੱਕ ਤੇ ਮੈਂ ਚੋਰੀ ਨਹੀਂ ਕੀਤੀ, ਪਰ ਜੇ ਮੈਂ ਤੁਹਾਡੇ ਨਾਲ ਮਿਲ ਜਾਵਾਂ ਤਾਂ ਮੈਂ ਵੀ ਚੋਰੀ ਸਿੱਖ ਜਾਵਾਂਗਾ। ਇਹ ਸੁਣ ਕੇ ਚੋਰ ਬੜੇ ਹੀ ਖੁਸ਼ ਹੋਏ ਤੇ ਕਹਿਣ ਲੱਗੇ, ਤੂੰ ਬੜਾ ਅੱਛਾ ਕੀਤਾ ਜੋ ਤੂੰ ਸਾਡੇ ਨਾਲ ਆ ਗਿਆ। ਜਿੰਨੇ ਜ਼ਿਆਦਾ ਆਦਮੀ ਹੋਣਗੇ, ਸਾਨੂੰ ਚੋਰੀ ਕਰਨ ਵਿੱਚ ਉਨੀ ਆਸਾਨੀ ਹੋਏਗੀ। ਚਲੋ ਸਾਰੇ ਮਿਲ ਕੇ ਕਿਸੇ ਸਾਹੂਕਾਰ ਦੇ ਘਰ ਚੋਰੀ ਕਰੀਏ। ਜਦੋਂ ਉਹ ਸਾਰੇ ਚੱਲਣ ਲੱਗੇ ਤੇ ਉਹਨਾਂ ਵਿੱਚੋਂ ਇੱਕ ਨੇ ਕਿਹਾ, ਪਰ ਪਹਿਲੇ ਇਸ ਗੱਲ ਦਾ ਫੈਸਲਾ ਹੋ ਜਾਣਾ ਚਾਹੀਦਾ ਹੈ ਕਿ ਕਿਹੜਾ ਆਦਮੀ ਕਿਸ ਕੰਮ ਨੂੰ ਅੱਛੀ ਤਰ੍ਹਾਂ ਜਾਣਦਾ ਹੈ, ਕੌਣ ਕੀ ਕੀ ਕੰਮ ਕਰ ਸਕਦਾ ਹੈ। ਅਗਰ ਸਾਨੂੰ ਇੱਕ ਦੂਜੇ ਦੀ ਖਾਸੀਅਤ ਪਤਾ ਚੱਲ ਜਾਏ ਤਾਂ ਆਪਾਂ ਉਸੇ ਆਦਮੀ ਨੂੰ ਆਪਣਾ ਉਸਤਾਦ ਬਣਾਵਾਂਗੇ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਹੁਨਰ ਹੋਣਗੇ। ਇਹ ਸੁਣ ਕੇ ਹਰ ਇੱਕ ਚੋਰ ਨੇ ਆਪਣੀ ਆਪਣੀ ਖੂਬੀਆਂ ਦੱਸੀਆਂ। ਇੱਕ ਕਹਿਣ ਲੱਗਾ, ਮੈਂ ਕੁੱਤਿਆਂ ਦੀ ਬੋਲੀ ਜਾਣਦਾ ਵਾਂ। ਕੁੱਤੇ ਜੋ ਵੀ ਕੁਝ ਕਹਿਣ, ਮੈਂ ਸਭ ਕੁਝ ਸਮਝ ਸਕਦਾ ਵਾਂ, ਕਿਉਂਕਿ ਕੁੱਤੇ ਸਾਡੇ ਕੰਮ ਵਿੱਚ ਬੜੀ ਅੜਚਨ ਨੇ ਤੇ ਮੈਂ ਉਹਨਾਂ ਦੀ ਬੋਲੀ ਸਮਝ ਕੇ ਖਤਰੇ ਨੂੰ ਕੁਝ ਕਮ ਕਰ ਸਕਦਾ ਵਾਂ ਤੇ ਇਸ ਤਰ੍ਹਾਂ ਸਾਡਾ ਕੰਮ ਬੜੀ ਹੀ ਅੱਛੀ ਤਰ੍ਹਾਂ ਹੋ ਸਕਦਾ ਹੈ। ਦੂਜਾ ਚੋਰ ਕਹਿਣ ਲੱਗਾ, ਮੇਰੀ ਅੱਖਾਂ ਵਿੱਚ ਐਸੀ ਤਾਕਤ ਹੈ ਕਿ ਮੈਂ ਅੰਧੇਰੇ ਵਿੱਚ ਵੀ ਸਭ ਕੁਝ ਸਾਫ਼-ਸਾਫ਼ ਦੇਖ ਸਕਦਾ ਵਾਂ ਤੇ ਇੱਕ ਵਾਰ ਮੈਂ ਜੋ ਦੇਖ ਲਵਾਂ ਉਹਨੂੰ ਭੁੱਲ ਕਦੇ ਨਹੀਂ ਸਕਦਾ। ਜਿਸ ਆਦਮੀ ਨੂੰ ਮੈਂ ਇੱਕ ਵਾਰੀ ਦੇਖ ਲਵਾਂ, ਫਿਰ ਚਾਹੇ ਉਹ ਭੇਸ਼ ਬਦਲ ਕੇ ਹੀ ਮੇਰੇ ਸਾਹਮਣੇ ਕਿਉਂ ਨਾ ਆਏ, ਮੈਂ ਉਹਨੂੰ ਪਹਿਚਾਨ ਲੈਂਦਾ ਵਾਂ, ਕਿਉਂਕਿ ਅਕਸਰ ਲੋਕ ਸਾਨੂੰ ਪਹਿਚਾਨ ਕੇ ਸਾਨੂੰ ਪਕੜਵਾ ਦਿੰਦੇ ਨੇ। ਐਸੇ ਲੋਕਾਂ ਨੂੰ ਮੈਂ ਤੁਰੰਤ ਹੀ ਪਹਿਚਾਨ ਲੈਂਦਾ ਵਾਂ ਤੇ ਆਪਣੇ ਸਾਥੀਆਂ ਨੂੰ ਸਾਵਧਾਨ ਕਰ ਸਕਦਾ ਵਾਂ। ਇਸ ਤਰ੍ਹਾਂ ਸਾਡਾ ਬਚਾਵ ਹੋ ਸਕਦਾ ਹੈ। ਤੀਜਾ ਚੋਰ ਕਹਿਣ ਲੱਗਾ, ਮੇਰੇ ਵਿੱਚ ਐਸੀ ਤਾਕਤ ਹੈ ਕਿ ਮੈਂ ਮਜ਼ਬੂਤ ਤੋਂ ਮਜ਼ਬੂਤ ਦੀਵਾਰ ਵਿੱਚ ਵੀ ਬੜੇ ਹੀ ਆਰਾਮ ਨਾਲ ਸੇਂਧ ਲਗਾ ਸਕਦਾ ਵਾਂ। ਇਹ ਕੰਮ ਮੈਂ ਐਸੀ ਫੁਰਤੀ ਤੇ ਸਫਾਈ ਨਾਲ ਕਰਦਾ ਵਾਂ ਕਿ ਸੌਣੇ ਵਾਲੇ ਦੀ ਅੱਖ ਵੀ ਨਹੀਂ ਖੁੱਲਦੀ। ਘੰਟਿਆਂ ਦਾ ਕੰਮ ਮੈਂ ਮਿੰਟਾਂ ਵਿੱਚ ਕਰ ਸਕਦਾ ਵਾਂ। ਚੌਥੇ ਚੋਰ ਨੇ ਕਿਹਾ, ਮੇਰੇ ਵਿੱਚ ਸੂੰਘਣੇ ਦੀ ਤਾਕਤ ਹੈ। ਮੈਂ ਜ਼ਮੀਨ ਵਿੱਚ ਗੜੇ ਹੋਏ ਧਨ ਦਾ ਵੀ ਮਿੱਟੀ ਸੂੰਘ ਕੇ ਪਤਾ ਲਗਾ ਸਕਦਾ ਵਾਂ। ਮੈਂ ਇਸ ਕੰਮ ਵਿੱਚ ਇੰਨਾ ਅੱਛਾ ਵਾਂ ਕਿ ਮੇਰੇ ਦੁਸ਼ਮਣ ਵੀ ਮੇਰੀ ਤਾਰੀਫ ਕਰਦੇ ਨੇ, ਕਿਉਂਕਿ ਲੋਕ ਅਕਸਰ ਆਪਣੇ ਧਨ ਨੂੰ ਧਰਤੀ ਦੇ ਵਿੱਚ ਗਾੜ ਕੇ ਰੱਖਦੇ ਨੇ। ਉਸ ਵਕਤ ਇਹ ਮੇਰਾ ਹੁਨਰ ਬੜਾ ਹੀ ਕੰਮ ਆਂਦਾ ਹੈ। ਮੈਂ ਤੇ ਇਸ ਵਿੱਦਿਆ ਦਾ ਪੰਡਿਤ ਵਾਂ, ਮੇਰੇ ਲਈ ਇਹ ਕੰਮ ਬੜਾ ਹੀ ਆਸਾਨ ਹੈ। ਪੰਜਵੇਂ ਚੋਰ ਨੇ ਕਿਹਾ, ਮੇਰੇ ਹੱਥਾਂ ਵਿੱਚ ਐਸੀ ਤਾਕਤ ਹੈ ਕਿ ਮੈਂ ਉੱਚੇ ਤੋਂ ਉੱਚੇ ਮਹਿਲ, ਉੱਚੀ ਤੋਂ ਉੱਚੀ ਦੀਵਾਰਾਂ ਬਿਨਾਂ ਕਿਸੇ ਸੀੜ੍ਹੀ ਤੋਂ ਚੜ੍ਹ ਸਕਦਾ ਵਾਂ। ਦੀਵਾਰਾਂ ਫਾਂਦਣਾ, ਛੱਤਾਂ ਟੱਪਣਾ ਮੇਰੇ ਲਈ ਬੜਾ ਹੀ ਸੌਖਾ ਕੰਮ ਹੈ ਤੇ ਉੱਪਰ ਪਹੁੰਚ ਕੇ ਮੈਂ ਆਪਣੇ ਸਾਥੀਆਂ ਨੂੰ ਵੀ ਉੱਪਰ ਚੜ੍ਹਾ ਲੈਂਦਾ ਵਾਂ। ਤੁਹਾਡੇ ਚੋਂ ਕੋਈ ਵੀ ਇਹ ਕੰਮ ਨਹੀਂ ਕਰ ਸਕੇਗਾ। ਇਸ ਤੋਂ ਬਾਅਦ ਜਦੋਂ ਸਾਰਿਆਂ ਨੇ ਆਪਣੇ ਆਪਣੇ ਹੁਨਰ ਦੱਸਤੇ ਤਾਂ ਉਹ ਬਾਦਸ਼ਾਹ ਨੂੰ ਕਹਿਣ ਲੱਗੇ, ਤੂੰ ਵੀ ਆਪਣਾ ਕਮਾਲ ਦੱਸ ਤਾਂ ਕਿ ਸਾਨੂੰ ਵੀ ਅੰਦਾਜ਼ਾ ਹੋ ਜੇ ਕਿ ਤੂੰ ਕਿਸ ਕੰਮ ਵਿੱਚ ਸਾਡੀ ਮਦਦ ਕਰ ਸਕਦਾ ਹੈ। ਬਾਦਸ਼ਾਹ ਨੇ ਜਦੋਂ ਇਹ ਸੁਣਿਆ ਤੇ ਖੁਸ਼ ਹੋ ਕੇ ਕਹਿਣ ਲੱਗਾ, ਮੇਰੇ ਵਿੱਚ ਐਸਾ ਗੁਣ ਹੈ ਜੋ ਤੁਹਾਡੇ ਵਿੱਚੋਂ ਕਿਸੇ ਵਿੱਚ ਨਹੀਂ ਹੋਏਗਾ।
ਔਰ ਉਹ ਗੁਣ ਇਹ ਵੇ ਕਿ ਅਗਰ ਅਸੀਂ ਸਾਰੇ ਚੋਰੀ ਕਰਦੇ ਹੋਏ ਪਕੜੇ ਗਏ ਤੇ ਸਾਨੂੰ ਸਜ਼ਾ ਜ਼ਰੂਰ ਮਿਲੇਗੀ, ਪਰ ਮੇਰੀ ਅੱਖ ਦੇ ਇੱਕ ਇਸ਼ਾਰੇ ਨਾਲ ਮੈਂ ਤੁਹਾਡੀ ਸਜ਼ਾ ਮਾਫ਼ ਕਰਾ ਸਕਦਾ ਵਾਂ ਤੇ ਤੁਹਾਡੀ ਜਾਨ ਬਚਾ ਸਕਦਾ ਵਾਂ। ਹੈ ਨਾ ਕਿੰਨੀ ਵੱਡੀ ਤਾਕਤ? ਦੱਸੋ, ਤੁਹਾਡੇ ਚੋਂ ਇਹ ਕੋਈ ਕਰ ਸਕਦਾ ਵੇ? ਬਾਦਸ਼ਾਹ ਦੀ ਇਹ ਗੱਲ ਸੁਣ ਕੇ ਸਭ ਨੇ ਇੱਕ ਆਵਾਜ਼ ਵਿੱਚ ਕਿਹਾ, ਭਾਈ, ਅੱਜ ਤੋਂ ਤੂੰ ਹੀ ਸਾਡਾ ਉਸਤਾਦ ਹੈ। ਅਸੀਂ ਸਾਰੇ ਤੇਰੇ ਥੱਲੇ ਹੀ ਕੰਮ ਕਰਾਂਗੇ, ਤਾਂ ਕਿ ਅਗਰ ਆਪਾਂ ਕਦੀ ਪਕੜੇ ਗਏ ਤੇ ਤੂੰ ਸਾਨੂੰ ਬਚਾ ਸਕੇ। ਇਹ ਤਾਂ ਸਾਡੀ ਬੜੀ ਖੁਸ਼ਕਿਸਮਤੀ ਹੈ ਕਿ ਤੇਰੇ ਵਰਗਾ ਸਾਥੀ ਸਾਨੂੰ ਮਿਲ ਗਿਆ। ਇਸ ਤਰ੍ਹਾਂ ਸਲਾਹ ਬਣਾ ਕੇ ਉਹ ਸਭ ਉੱਥੋਂ ਦੀ ਚੱਲ ਪਏ। ਉਹਨਾਂ ਨੇ ਫੈਸਲਾ ਕੀਤਾ ਕਿ ਅੱਜ ਬਾਦਸ਼ਾਹ ਦੇ ਮਹਿਲ ਵਿੱਚ ਚੋਰੀ ਕੀਤੀ ਜਾਵੇ। ਜਦੋਂ ਉਹ ਸਾਰੇ ਬਾਦਸ਼ਾਹ ਦੇ ਮਹਿਲ ਦੇ ਨਜ਼ਦੀਕ ਪਹੁੰਚ ਗਏ ਤਾਂ ਇੱਕ ਕੁੱਤਾ ਭੌਂਕਣ ਲੱਗ ਪਿਆ। ਜੋ ਚੋਰ ਕੁੱਤੇ ਦੀ ਬੋਲੀ ਜਾਣਦਾ ਸੀਗਾ, ਉਹਨੇ ਆਪਣੇ ਸਾਥੀਆਂ ਨੂੰ ਰੋਕਿਆ ਤੇ ਕਹਿਣ ਲੱਗਾ, ਇਹ ਕੁੱਤਾ ਕਹਿ ਰਿਹਾ ਵੇ ਕਿ ਇੱਥੇ ਬਾਦਸ਼ਾਹ ਹੈਗਾ, ਇਸ ਲਈ ਸਾਰੇ ਬੜੀ ਹੀ ਸਾਵਧਾਨੀ ਨਾਲ ਚੱਲੋ। ਮਗਰ ਉਹਦੀ ਗੱਲ ਕਿਸੇ ਨੇ ਨਹੀਂ ਸੁਣੀ, ਕਿਉਂਕਿ ਉਹਨਾਂ ਦਾ ਉਸਤਾਦ ਯਾਨੀ ਬਾਦਸ਼ਾਹ ਅੱਗੇ ਅੱਗੇ ਚੱਲ ਰਿਹਾ ਸੀ। ਦੂਜੇ ਵੀ ਉਹਦੇ ਪਿੱਛੇ ਪਿੱਛੇ ਹੀ ਚੱਲਦੇ ਰਹੇ। ਕਿਸੇ ਨੇ ਕੋਈ ਪਰਵਾਹ ਨਹੀਂ ਕੀਤੀ। ਬਾਦਸ਼ਾਹ ਦੇ ਮਹਿਲ ਦੇ ਨੀਚੇ ਆ ਕੇ ਸਾਰੇ ਰੁਕ ਗਏ। ਦੂਜਾ ਚੋਰ ਉਛਲ ਕੇ ਮਹਿਲ ਤੇ ਚੜ੍ਹ ਗਿਆ ਤੇ ਫਿਰ ਉਹਨੇ ਬਾਕੀ ਚੋਰਾਂ ਨੂੰ ਵੀ ਰੱਸੀ ਦੇ ਸਹਾਰੇ ਉੱਪਰ ਖਿੱਚ ਲਿਆ। ਮਹਿਲ ਦੇ ਅੰਦਰ ਜਾ ਕੇ ਉਹਨਾਂ ਨੇ ਸੇਂਧ ਲਗਾਈ, ਬਥੇਰੀ ਲੁੱਟ ਖਸੁੱਟ ਕੀਤੀ। ਜਿਹਦੇ ਹੱਥ ਜੋ ਲੱਗਿਆ ਉਹ ਸਮੇਟਦਾ ਗਿਆ। ਸਾਰਾ ਕੁਝ ਲੁੱਟਣ ਤੋਂ ਬਾਅਦ ਜਦੋਂ ਉਹਨਾਂ ਨੇ ਚੱਲਣੇ ਦੀ ਤਿਆਰੀ ਕੀਤੀ, ਜਲਦੀ ਜਲਦੀ ਸਾਰੇ ਨੀਚੇ ਉਤਰੇ ਤੇ ਆਪਣੇ ਆਪਣੇ ਰਸਤੇ ਚਲੇ ਗਏ। ਬਾਦਸ਼ਾਹ ਨੇ ਸਾਰਿਆਂ ਦਾ ਨਾਮ ਪਤਾ ਪੁੱਛ ਲਿਆ ਸੀ। ਚੋਰ ਸਾਰਾ ਮਾਲ ਅਸਬਾਬ ਲੈ ਕੇ ਉੱਥੋਂ ਦੀ ਚੰਪਤ ਹੋ ਗਏ। ਬਾਦਸ਼ਾਹ ਵੀ ਆਪਣੇ ਮਹਿਲ ਵਿੱਚ ਵਾਪਿਸ ਆ ਗਿਆ। ਅਗਲੇ ਦਿਨ ਬਾਦਸ਼ਾਹ ਨੇ ਆਪਣੇ ਮੰਤਰੀ ਨੂੰ ਹੁਕਮ ਦਿੱਤਾ ਕਿ ਸਿਪਾਹੀਆਂ ਨੂੰ ਭੇਜ ਕੇ ਜਲਦੀ ਤੋਂ ਜਲਦੀ ਚੋਰਾਂ ਨੂੰ ਪਕੜ ਕੇ ਲਿਆਇਆ ਜਾਏ, ਕਿਉਂਕਿ ਬਾਦਸ਼ਾਹ ਨੇ ਸਾਰੇ ਚੋਰਾਂ ਦੇ ਨਾਮ ਤੇ ਪਤੇ ਪਤਾ ਕਰ ਲਏ ਸੀ। ਉਹਨੇ ਸਾਰੀ ਜਾਣਕਾਰੀ ਮੰਤਰੀ ਨੂੰ ਦਿੱਤੀ ਤੇ ਮੰਤਰੀ ਨੇ ਆਪਣੇ ਸਿਪਾਹੀ ਭੇਜ ਕੇ ਚੋਰਾਂ ਨੂੰ ਪਕੜ ਲਿਆ। ਚੋਰਾਂ ਨੂੰ ਪਕੜ ਕੇ ਬਾਦਸ਼ਾਹ ਦੇ ਸਾਹਮਣੇ ਪੇਸ਼ ਕੀਤਾ ਗਿਆ। ਜਦੋਂ ਚੋਰਾਂ ਨੇ ਬਾਦਸ਼ਾਹ ਨੂੰ ਦੇਖਿਆ ਤੇ ਉਹ ਚੋਰ ਜਿਹਦੀ ਨਜ਼ਰ ਬੜੀ ਹੀ ਤੇਜ਼ ਸੀ, ਉਹਨੇ ਬਾਦਸ਼ਾਹ ਨੂੰ ਪਹਿਚਾਨ ਲਿਆ ਤੇ ਆਪਣੇ ਸਾਥੀਆਂ ਨੂੰ ਕਹਿਣ ਲੱਗਾ, ਭਰਾਵੋ, ਇਹ ਤੇ ਬੜਾ ਹੀ ਗਜਬ ਹੋ ਗਿਆ। ਰਾਤੀ ਆਪਾਂ ਜਿਹੜੀ ਚੋਰੀ ਕੀਤੀ ਹੈ, ਉਸ ਵਕਤ ਬਾਦਸ਼ਾਹ ਸਾਡੇ ਨਾਲ ਸੀਗਾ। ਜਿਹਨੂੰ ਆਪਾਂ ਚੋਰ ਸਮਝ ਰਹੇ ਸੀ, ਉਹ ਚੋਰ ਨਹੀਂ ਬਲਕਿ ਬਾਦਸ਼ਾਹ ਸੀ, ਜਿਹਨੇ ਸਾਨੂੰ ਇਹ ਕਿਹਾ ਸੀ ਕਿ ਉਹਦੀ ਅੱਖ ਦੇ ਇੱਕ ਇਸ਼ਾਰੇ ਨਾਲ ਸਾਡੀ ਸਜ਼ਾ ਮਾਫ਼ ਹੋ ਸਕਦੀ ਹੈ ਤੇ ਸਾਡੀ ਜਾਨ ਵੀ ਬਚ ਸਕਦੀ ਹੈ। ਚੋਰ ਜਦੋਂ ਬਾਦਸ਼ਾਹ ਦੇ ਸਾਹਮਣੇ ਗਏ ਤੇ ਉਹਨਾਂ ਨੇ ਝੁਕ ਕੇ ਬਾਦਸ਼ਾਹ ਨੂੰ ਸਲਾਮ ਕੀਤਾ। ਬਾਦਸ਼ਾਹ ਨੇ ਪੁੱਛਿਆ, ਤੁਸੀਂ ਚੋਰੀ ਕੀਤੀ ਹੈ? ਸਭ ਨੇ ਇੱਕ ਆਵਾਜ਼ ਵਿੱਚ ਜਵਾਬ ਦਿੱਤਾ, ਹਾਂ ਹਜੂਰ, ਇਹ ਜੁਰਮ ਸਾਡੇ ਤੋਂ ਹੋਇਆ ਹੈ। ਬਾਦਸ਼ਾਹ ਨੇ ਪੁੱਛਿਆ, ਤੁਸੀਂ ਕਿੰਨੇ ਆਦਮੀ ਸੀ? ਚੋਰ ਬੋਲੇ, ਅਸੀਂ ਛੇ ਆਦਮੀ ਸੀਗੇ। ਬਾਦਸ਼ਾਹ ਨੇ ਪੁੱਛਿਆ, ਛਠਾ ਆਦਮੀ ਕਿੱਥੇ ਹੈ? ਚੋਰਾਂ ਨੇ ਜਵਾਬ ਦਿੱਤਾ, ਹਜੂਰ, ਗੁਸਤਾਖੀ ਮਾਫ਼ ਕਰੋ, ਪਰ ਉਹ ਛਠੇ ਆਦਮੀ ਤੇ ਤੁਸੀਂ ਹੀ ਹੋ। ਚੋਰਾਂ ਦੀ ਗੱਲ ਸੁਣ ਕੇ ਸਾਰੇ ਦਰਬਾਰੀ ਹੈਰਾਨ ਰਹਿ ਗਏ।
ਬਾਦਸ਼ਾਹ ਕਹਿਣ ਲੱਗਾ, ਅੱਛਾ, ਤੇ ਤੁਸੀਂ ਮੈਨੂੰ ਪਹਿਚਾਨ ਹੀ ਲਿੱਤਾ, ਪਰ ਹੁਣ ਤੇ ਤੁਹਾਨੂੰ ਇਸ ਚੋਰੀ ਦੀ ਸਜ਼ਾ ਜ਼ਰੂਰ ਮਿਲੇਗੀ। ਚੋਰ ਕਹਿਣ ਲੱਗੇ, ਅੰਨਦਾਤਾ, ਸਾਡੇ ਵਿੱਚੋਂ ਹਰ ਇੱਕ ਆਦਮੀ ਨੇ ਆਪਣਾ ਆਪਣਾ ਕੰਮ ਕਰਕੇ ਦਿਖਾ ਦਿੱਤਾ, ਪਰ ਉਸ ਛਠੇ ਚੋਰ ਨੇ ਆਪਣਾ ਹੁਨਰ ਨਹੀਂ ਦਿਖਾਇਆ। ਉਹ ਛਠੇ ਚੋਰ ਤੁਸੀਂ ਹੋ ਤੇ ਤੁਸੀਂ ਵੀ ਹੁਣ ਆਪਣਾ ਹੁਨਰ ਦਿਖਾਓ। ਆਪਣੀ ਅੱਖ ਦੇ ਇਸ਼ਾਰੇ ਨਾਲ ਸਾਡੀ ਸਜ਼ਾ ਮਾਫ ਕਰਵਾ ਦਿਓ। ਕੀ ਤੁਸੀਂ ਆਪਣਾ ਵਾਅਦਾ ਪੂਰਾ ਨਹੀਂ ਕਰੋਗੇ? ਕੀ ਤੁਹਾਡੀ ਦਿੱਤੀ ਹੋਈ ਜ਼ਬਾਨ ਦੀ ਕੋਈ ਕੀਮਤ ਨਹੀਂ ਹੈ? ਚੋਰਾਂ ਦੀ ਗੱਲ ਸੁਣ ਕੇ ਬਾਦਸ਼ਾਹ ਕੁਝ ਸੋਚ ਵਿੱਚ ਪੈ ਗਿਆ। ਫਿਰ ਉਹ ਮੁਸਕਰਾਇਆ ਤੇ ਕਹਿਣ ਲੱਗਾ, ਮੈਂ ਆਪਣਾ ਵਾਅਦਾ ਪੂਰਾ ਕਰ ਸਕਦਾ ਵਾਂ ਤੇ ਤੁਹਾਨੂੰ ਲੋਕਾਂ ਨੂੰ ਮੈਂ ਮਾਫ ਕਰ ਸਕਦਾ ਵਾਂ, ਪਰ ਉਹਦੇ ਲਈ ਤੁਹਾਨੂੰ ਵੀ ਇਹ ਵਾਅਦਾ ਕਰਨਾ ਪਏਗਾ ਕਿ ਅੱਗੇ ਤੋਂ ਤੁਸੀਂ ਐਵੇਂ ਦਾ ਕੰਮ ਨਹੀਂ ਕਰੋਗੇ, ਹਮੇਸ਼ਾ ਵਾਸਤੇ ਚੋਰੀ ਕਰਨਾ ਛੱਡ ਦੋਗੇ। ਚੋਰ ਕਹਿਣ ਲੱਗੇ, ਹਜੂਰ, ਅਗਰ ਸਾਨੂੰ ਕੋਈ ਨੌਕਰੀ ਮਿਲ ਜਾਵੇ ਤੇ ਅਸੀਂ ਦੁਬਾਰਾ ਇੱਦਾਂ ਦਾ ਕੰਮ ਨਹੀਂ ਕਰਾਂਗੇ। ਬਾਦਸ਼ਾਹ ਨੇ ਕਿਹਾ, ਠੀਕ ਹੈ, ਮੈਂ ਤੁਹਾਡੇ ਸਾਰਿਆਂ ਵਾਸਤੇ ਨੌਕਰੀ ਦਾ ਇੰਤਜ਼ਾਮ ਕਰ ਦਾਂਗਾ। ਚੋਰ ਬੋਲੇ, ਠੀਕ ਹੈ ਹਜ਼ੂਰ, ਤੇ ਸਾਡੀ ਵੀ ਜ਼ਬਾਨ ਹੈ, ਅੱਜ ਤੋਂ ਬਾਅਦ ਅਸੀਂ ਕਦੀ ਚੋਰੀ ਨਹੀਂ ਕਰਾਂਗੇ। ਤੇ ਦੋਸਤੋ, ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਇਸ ਸੰਸਾਰ ਦਾ ਬਾਦਸ਼ਾਹ ਯਾਨੀ ਉਹ ਪਰਮਾਤਮਾ ਸਾਡੇ ਕਰਮਾਂ ਨੂੰ ਦੇਖਣ ਵਾਸਤੇ ਹਮੇਸ਼ਾ ਸਾਡੇ ਨਾਲ ਰਹਿੰਦਾ ਹੈ। ਅਗਰ ਹਰ ਆਦਮੀ ਇਹੀ ਸੋਚ ਰੱਖੇ ਕਿ ਉਹ ਪਰਮਾਤਮਾ ਹਮੇਸ਼ਾ ਸਾਡੇ ਨਾਲ ਹੈ, ਤੇ ਉਹ ਕਦੇ ਵੀ ਗਲਤ ਕੰਮ ਨਹੀਂ ਕਰੇਗਾ, ਨਾ ਹੀ ਉਹ ਬੁਰੇ ਕਰਮਾਂ ਦੀ ਤਰਫ ਧਿਆਨ ਦੇਗਾ, ਕਿਉਂਕਿ ਸੱਚਾਈ ਵੀ ਇਹੀ ਹੈ ਕਿ ਪਰਮਾਤਮਾ ਹਰ ਜਗ੍ਹਾ ਹਰ ਇਨਸਾਨ ਵਿੱਚ ਮੌਜੂਦ ਹੈ। ਤੇ ਦੋਸਤੋ, ਮੈਨੂੰ ਪੂਰੀ ਉਮੀਦ ਹੈ ਕਿ ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਹੀ ਪਸੰਦ ਆਈ ਹੋਵੇਗੀ। ਤੇ ਵੀਡੀਓ ਨੂੰ ਲਾਈਕ ਕਰੋ ਤੇ ਆਪਣੇ ਬੇਸ਼ਕੀਮਤੀ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਕਿਸੇ ਅਗਲੀ ਕਹਾਣੀ 'ਚ, ਤਾਂ ਤੱਕ ਰੱਬ ਰਾਖਾ।